ਅੱਜ ਸੰਤ ਜੌਰਜ ਕੈਥਲਿਕ ਚਰਚ ਡੇਰਾ ਬਾਬਾ ਨਾਨਕ ਦੇ ਫਾਦਰ ਰਿਮੋਲਡ ਮਾਰੀਓ ਜੀ ਦੀ ਬਦਲੀ ਹੋਣ ਉਪਰੰਤ ਨਵੇਂ ਆਏ ਫਾਦਰ ਮੈਥਿਓ ਕੀਪਰਥ ਜੀ ਦਾ ਇਲਾਕੇ ਦੀ ਕਲੀਸਿਆ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਚਰਚ ਦੇ ਪਹਿਲੇ ਫਾਦਰ ਰਿਮੋਲਡ ਮਾਰੀਓ ਜੀ ਦੀ ਰਹਿਨੁਮਾਈ ਹੇਠ ਇਸ ਪ੍ਰੋਗਰਾਮ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਪੇਸ਼ ਕੀਤਾ ਗਿਆ। ਸਭ ਤੋਂ ਪਹਿਲਾਂ ਜੌੜੀਆਂ ਚੌਂਕ ਵਿੱਚ ਨਵੇਂ ਫਾਦਰ ਜੀ ਦੇ ਸਿਰ ਤੇ ਪਗੜੀ ਰੱਖ ਕੇ ਅਤੇ ਹਾਰ ਪਾ ਕੇ ਸਜਾਈ ਹੋਈ ਗੱਡੀ ਵਿੱਚ ਲਿਆਂਦਾ ਗਿਆ ਅਤੇ ਉਸ ਤੋਂ ਬਾਅਦ ਚਰਚ ਵਿੱਚ ਸਨਮਾਨਿਤ ਕਰਕੇ ਪਹਿਲੇ ਫਾਦਰ ਮੋਲਡ ਮਾਰੀਓ ਜੀ ਵੱਲੋਂ ਨਵੇਂ ਫਾਦਰ ਜੀ ਨੂੰ ਪਾਕ ਸੰਦੂਕ ਦੀ ਚਾਬੀ ਭੇਟ ਕੀਤੀ ਗਈ। ਪੈਰਿਸ ਕੌਂਸਲ ਦੇ ਪ੍ਰਧਾਨ ਡੇਵਿਡ ਮਸੀਹ ਅਤੇ ਸਾਰੇ ਮੈਂਬਰ ਸਹਿਬਾਨ ਮਰੀਅਮ ਸੈਨਾ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨਵੇਂ ਫਾਦਰ ਜੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਮਸੀਹ ਕਲੀਸਿਆ ਵੱਲੋਂ ਕੀਤੇ ਗਏ ਸਵਾਗਤ ਲਈ ਧੰਨਵਾਦ ਕੀਤਾ ਗਿਆ। Bureau report, all Punjab news.
ਪਿੱਛੇ ਆ ਜਾਓ।
ਸੋ ਜੋ ਰਸਮ ਹੈ।
ਬਹੁਤ ਵਧੀਆ ਲੱਗਾ। ਉਹ ਵਿਸ਼ਵਾਸ ਸੰਗਤ ਨੇ ਵਧੀਆ ਵਧੀਆ ਢੰਗ ਦੇ ਨਾਲ ਮੇਰਾ ਸਵਾਗਤ ਕੀਤਾ। ਮੈਂ ਖੁਦਾ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਸਾਡਾ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ ਅਸੀਂ ਇਸੇ ਤਰ੍ਹਾਂ ਸੇਵਾ ਦੇ ਵਿੱਚ ਅੱਗੇ ਵਧਦੇ ਅਤੇ ਇਹਨਾਂ ਸਾਰੇ ਵਿਸ਼ਵਾਸੀਆਂ ਨੇ ਉਹ ਵਿਸ਼ਵਾਸ ਪ੍ਰਗਟ ਕੀਤਾ ਹੈ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ, ਅਤੇ ਮੈਨੂੰ ਆਪਣੇ ਅਗਵਾਈ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੇ ਦਿਲ ਦੇ ਵਿੱਚ, ਆਪਣੇ ਇਲਾਕੇ ਵਿੱਚ ਸਵਾਗਤ ਕੀਤਾ। ਮੈਂ ਆਏ ਹਾਂ ਤਰਨਤਾਰਨ ਦੇ ਵਿੱਚੋਂ, ਉੱਥੇ ਸੇਵਾ ਕਰਕੇ ਇੱਥੇ ਹੁਣ ਡੇਰਾ ਬਾਬਾ ਨਾਨਕ ਦੇ ਵਿੱਚ ਸੇਵਾ ਕਰਨ ਲਈ ਆਏ। ਮੈਂ ਬਹੁਤ ਖੁਸ਼ ਹਾਂ ਲੋਕਾਂ ਦੇ ਸੱਚੇ ਪਿਆਰ ਦੇ ਲਈ, ਸੱਚੇ ਕੁਰਬਾਨੀ ਦੇ ਲਈ, ਸੱਚੇ ਸੇਵਾ ਦੇ ਲਈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਅਤੇ ਬਰਕਤ ਦੇਵੇ। Thank you.